ਫਰੀਦ ਦੀ ਚਰਨਛੋਹ ਧਰਤੀ ਦੇ ਉੱਤੇ ਸਾਡੇ ਦੇਸ਼ ਦੀ ਆਨ ਤੇ ਸ਼ਾਨ ਕੌਮੀ ਝੰਡੇ ਨੂੰ ਲਹਿਰ ਲਹਿਰਾਂ ਦੀ ਰਸਮ ਅਦਾ ਕਰਨਗੇ ਰਾਸ਼ਟਰੀ ਸੈਲੂਟ ਸਲਾਮੀ ਸ਼ਸ ਪਿਛਲੇ ਦਿਨੀ ਹਜੇ ਲਗਭਗ 160 ਕ ਦਿਨ ਹੋਏ ਨੇ ਯੁੱਧ ਨਸ਼ਿਆਂ ਵਿਰੁੱਧ ਬੜਾ ਵੱਡਾ ਕਲੰਕ ਇੱਕ ਸਾਡੇ ਪੰਜਾਬ ਦੇ ਮੱਥੇ ਤੇ ਲੱਗਿਆ ਸੀ ਚਿੱਟੇ ਦਾ ਫਿਲਮਾਂ ਬਣਨ ਲੱਗੀਆਂ ਸੀ ਸਾਡੇ ਬੱਚੇ ਡਿਪਰੈਸ਼ਨ ਦਾ ਸ਼ਿਕਾਰ ਹੋ ਕੇ ਨਸ਼ਿਆਂ ਵੱਲ ਨੂੰ ਬੁਰੀ ਸੰਗਤ ਵੱਲ ਨੂੰ ਪੈ ਗਏ ਸੀ ਔਰ ਸਭ ਤੋਂ ਮਾੜੀ ਗੱਲ ਇਹ ਹੋਈ ਕਿ ਸਰਕਾਰਾਂ ਖੁਦ ਨਸ਼ੇ ਬਕਾਉਂਦੀਆਂ ਸੀ ਮੰਤਰੀਆਂ ਦੀਆਂ ਗੱਡੀਆਂ 'ਚ ਨਸ਼ੇ ਦੇ ਪੈਕੇਟ ਜਾਂਦੇ ਸੀ ਵੱਡੇ ਵੱਡੇ ਸਮੱਗਲਰ ਜਿਹੜੇ ਨੇ ਉਹ ਉਹਨਾਂ ਦੇ ਘਰੇ ਰਾਤਾ ਕੱਟਦੇ ਸੀ ਤੇ ਉਹ ਆਪਣੇ ਹੋਰ ਦੋਸਤਾਂ ਨੂੰ ਜਿਗਰੀ ਦੋਸਤ ਕਹਿ ਕੇ ਇੰਟਰੋਡਕਸ਼ਨ ਕਰਾਉਂਦੇ ਸੀ ਤਾਂ ਅਸੀਂ ਸਾਰੀ ਪਲਾਨ ਤਿਆਰ ਕਰਨ ਨੂੰ ਥੋੜਾ ਟਾਈਮ ਲੱਗ ਗਿਆ ਕਿ ਸਪਲਾਈ ਲਾਈਨ ਕਿਵੇਂ ਤੋੜਾਂਗੇ ਫਿਰ ਜਿਹੜੇ ਵਿਦਰੋਹ ਸਿੰਪਟਮਸ ਵਾਲੇ ਹੋਣਗੇ ਉਹਨਾਂ ਦਾ ਕਿੱਥੇ ਇਲਾਜ ਕਰਾਂਗੇ ਓਟ ਸੈਂਟਰ ਉਹ ਜਿਹੜੇ ਅਪਡੇਟ ਕੀਤੇ ਰੀਹੈਬ ਸੈਂਟਰ ਅਪਡੇਟ ਕੀਤੇ ਤੇ ਉਸ ਤੋਂ ਬਾਅਦ ਜਿਹੜੇ ਜਿਹੜੇ ਇਨਵੋਲਵ ਸੀ ਭਾਵੇਂ ਪੁਲਿਸ ਦੇ ਛੋਟੇ ਅਧਿਕਾਰੀ ਸੀਗੇ ਵੱਡੇ ਅਧਿਕਾਰੀ ਸੀਗੇ ਜਿਹੜੇ ਜਿਹੜੇ ਉਹਦੇ ਵਿੱਚ ਇਨਵੋਲਵ ਸੀਗੇ ਨਸ਼ਾ ਤਸਕਰੀ ਚ ਉਹਨਾਂ ਦੀ ਪਛਾਣ ਕੀਤੀ ਉਹਨਾਂ ਉਰਧ ਕਾਰਵਾਈ ਕੀਤੀ ਬਹੁਤ ਐਨੀਆਂ ਬਦਲੀਆਂ ਕੀਤੀਆਂ ਉਸ ਤੋਂ ਬਾਅਦ ਫਿਰ ਇੱਕ ਐਕਸ਼ਨ ਵੱਡਾ ਲਿਆ ਜਿਹਦੇ ਵਿੱਚ ਤਸਕਰਾਂ ਨੂੰ ਫੜਨਾ ਬੱਚਿਆਂ ਨੂੰ ਜਿਹੜੇ ਬੁਰੀ ਸੰਗਤ ਦਾ ਸ਼ਿਕਾਰ ਹੋ ਗਏ ਉਹਨਾਂ ਨੂੰ ਹਸਪਤਾਲ ਚ ਦਵਾਈ ਦਿਵਾਉਣੀ ਤੇ ਉਹਨਾਂ ਨੇ ਜਿਹੜੇ ਤਸਕਰਾਂ ਨੇ ਉਸ ਪਾਪ ਦੀ ਕਮਾਈ ਨਾਲ ਲੋਕਾਂ ਦੇ ਘਰਾਂ 'ਚ 70 ਵਿਸ਼ਾਖ ਕੇ ਸਾਡੀਆਂ ਲੱਖਾਂ ਪਹਿਣਾਵਾਂ ਦੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਕੇ ਜਿਹੜੀ ਪਾਪ ਦੀ ਕਮਾਈ ਨਾਲ ਉਹਨਾਂ ਨੇ ਮਹਿਲ ਬਣਾਏ ਬਿਲਡਿੰਗਾਂ ਬਣਾਈਆਂ ਕਿਸੇ ਨੇ ਪੈਲੇਸ ਬਣਾ ਲਿਆ ਉਹਨਾਂ ਸਾਰਿਆਂ ਤੇ ਫਿਰ ਪੀੜਾ ਪੰਜਾਬੀ ਚੱਲਿਆ ਔਰ ਚੱਲ ਰਿਹਾ ਹਰ ਰੋਜ਼ ਕਿਉਂਕਿ ਪੰਜਾਬੀ ਦੀ ਕਹਾਵਤ ਹੈ ਕਿ ਚੋਰੀ ਦੇ ਪੁੱਤ ਕਦੇ ਗੱਬਰੂ ਨਹੀਂ ਹੁੰਦੇ ਇਹੋ ਜੀ ਪਾਪ ਦੀ ਕਮਾਈ ਜਿਹੜੀ ਹੈ ਉਹਨੂੰ ਅਸੀਂ ਇਸ ਧਰਤੀ ਤੇ ਰਹਿਣ ਨਹੀਂ ਦੇਵਾਂਗੇ ਤਾਂ ਕਿ ਲੋਕਾਂ ਨੂੰ ਸਕੂਨ ਮਿਲੇ ਕਿ ਸਾਨੂੰ ਸਾਡੇ ਅੱਖਾਂ ਸਾਹਮਣੇ ਇਨਸਾਫ ਮਿਲ ਰਿਹਾ ਨਾ ਨਾਲ ਪਿੰਡਾਂ ਤੇ ਸ਼ਹਿਰਾਂ 'ਚ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ ਨੇ ਜਿਹੜੀਆਂ ਆਪਣੇ ਪਿੰਡਾਂ ਦੀ ਰਾਖੀ ਕਰਨਗੀਆਂ ਕਿ ਸਾਡੇ ਪਿੰਡ ਕੋਈ ਨਸ਼ਾ ਵੇਚਣ ਨਾ ਆਵੇ ਜੇ ਕੋਈ ਸਾਡੇ ਪਿੰਡ ਦਾ ਨਸ਼ਾ ਵੇਚਣ ਦੇ ਵਿੱਚ ਆਪ ਨੀ ਬੋਲਵੇ ਤਾਂ ਅਸੀਂ ਉਹਦੀ ਜ਼ਮਾਨਤ ਨਹੀਂ ਦੇਣੀ ਅਸੀਂ ਉਹਦੇ ਪਿੱਛੇ ਨਹੀਂ ਜਾਣਾ ਇਸ ਤਰ੍ਹਾਂ ਦੇ ਮਤੇ ਪਾਸ ਹੋ ਰਹੇ ਨੇ ਬੜਾ ਵੱਡਾ ਮਹੱਮਾ ਜੀ ਵਿੱਚ ਲੋਕ ਬਹੁਤ ਸਾਥ ਦੇ ਰਹੇ ਨੇ ਪੰਚਾਇਤਾਂ ਸਾਥ ਦੇ ਰਹੀਆਂ ਨੇ ਔਰ ਕਾਮਯਾਬੀ ਵੱਲ ਵਧ ਰਹੇ ਮੈਂ ਨਹੀਂ ਕਹਿੰਦਾ ਕਿ ਬਿਲਕੁਲ ਖਤਮ ਹੋ ਗਿਆ ਪਰ ਜਿਹੜਾ ਸ਼ਰਿਆਂ ਬਿਕਦਾ ਸੀ ਜਾਂ ਕਿਤੋਂ ਵੀ ਮਰਜ਼ੀ ਕੁੜੀ ਲੈ ਲੈਂਦੇ ਸੀ ਉਹ ਕੰਮ ਖਤਮ ਹੋ ਗਿਆ ਜੇ ਕੋਈ ਕਿਤੇ ਹੈਗਾ ਚੋਰੀ ਛੁਪੇ ਵਾਲਾ ਉਹਦੇ ਤੇ ਵੀ ਛਾਪੇ ਪੈ ਰਹੇ ਹਨ ਹਜ਼ਾਰਾਂ ਐਫ ਆਈ ਆਰ ਦਾ ਜ਼ੋਈਆਂ ਨੇ ਰਿਕਵਰੀ ਹੋਈ ਹੈ ਬੜੀ ਵੱਡੀ ਲੰਬੀ ਲਿਸਟ ਹੈ ਸੁ ਨਸ਼ਾ ਹੁੰਦਾ ਹੈ ਸਾਡੇ ਗਵਾਂਟੀ ਮੁਲਕ ਚੋਂ 500 52 ਕਿਲੋਮੀਟਰ ਦੇ ਨੇੜੇ ਤੇੜੇ ਸਾਡੀ ਸਰਹੱਦ ਦਾ ਪਠਾਨਕੋਟ ਤੋਂ ਫਾਜ਼ਿਲਕਾ ਤੱਕ ਡਰੋਨ ਸਿਸਟਮ ਹੈ ਅੱਜਕੱਲ ਉਹ ਡਰੋਨ ਰਾਹੀਂ ਸੁੱਟ ਜਾਂਦੇ ਸੀ ਪੈਕੇਟ ਪੰਜਾਬ ਪਹਿਲਾ ਸੂਬਾ ਜਿਨੇ ਐਂਟੀ ਡਰੋਨ ਸਿਸਟਮ ਲਾਗੂ ਕੀਤਾ ਉਹਨੇ ਪਿੱਛੇ ਜੇਦੁ ਘਾਟਨ ਕੀਤਾ ਤਰਨਤਾਰਨ ਉਧਰੋਂ ਡਰੋਨ ਜੇ ਆਊਗਾ ਉਹ ਸਾਡੇ ਟ੍ਰੈਕ ਦੇ ਵਿੱਚ ਆ ਗਿਆ ਤਾਂ ਉਹਨੂੰ ਉੱਥੇ ਉਸੇ ਵੇਲੇ ਉੱਥੇ ਹੀ ਜਿਹੜਾ ਤਬਾਹ ਕਰ ਦਿੱਤਾ ਜਾਊਗਾ ਤਾਂ ਕਿ ਉਹ ਕੋਈ ਸਮਾਜ ਸਮਾਜ ਦੇ ਵਿਰੋਧੀ ਕੋਈ ਪਿਸਤੌਲ ਕੋਈ ਸਮੱਗਰੀ ਇਸ ਤਰ੍ਹਾਂ ਦੀ ਜਿਹੜੀ ਨਸ਼ੇ ਜਿਹਦੇ 'ਚ ਹੋਣ ਉਹ ਭਾਰਤ ਪੰਜਾਬ ਦੀ ਧਰਤੀ ਤੇ ਭਾਰਤ ਦੀ ਧਰਤੀ ਤੇ ਨਾ ਸੁੱਟ ਸਕੇ 55000 ਤੋਂ ਵੱਧ ਨੌਜਵਾਨਾਂ ਨੂੰ ਨੌਕਰੀਆਂ ਮਿਲ ਚੁੱਕੀਆਂ ਤੁਹਾਡੇ ਵੀ ਬਹੁਤ ਸਾਰੇ ਰਿਸ਼ਤੇਦਾਰ ਦੋਸਤ ਬਿੱਤਰ ਹੋਣਗੇ ਬਿਨਾਂ ਕਿਸੇ ਸਪਾਰਿਸ਼ ਤੋਂ ਬਿਨਾਂ ਕਿਸੇ ਰਿਸ਼ਵਤ ਤੋਂ ਖੇਡਾਂ ਦੇ ਵਿੱਚ ਖੇਡਾਂ ਵਤਨ ਪੰਜਾਬ ਦੀਆਂ ਬਸ ਆਉਣ ਵਾਲੇ ਸਤੰਬਰ ਸ਼ੁਰੂ ਹੋ ਜਾਣਗੀਆਂ 10 ਸਾਲ ਤੋਂ ਲੈ ਕੇ 60 ਸਾਲ ਦੇ ਬਜ਼ੁਰਗ ਇੱਕੋ ਟਰੈਕ ਇੱਕੋ ਗਰਾਊਂਡ 'ਚ ਖੇਡਦੇ ਨੇ ਕਈ ਵਾਰੀ ਤਿੰਨ ਤਿੰਨ ਪੀੜ੍hiyan ਖੇਡਦੀਆਂ ਪੋਤਾ ਵੀ ਉਸੇ ਗਰਾਊਂਡ 'ਚ ਬਾਪੂ ਵੀ ਉਸੇ ਗਰਾਊਂਡ 'ਚ ਦਾਦਾ ਵੀ ਉਸੇ ਗਰਾਊਂਡ 'ਚ ਅਰ ਨਗਦ ਨਾਮ ਨੇ ਸਟੇਡੀਅਮ ਭਰੇ ਪਏ ਨੇ ਸ਼ਾਮ ਨੂੰ ਇਹਦੇ ਨਾਲ ਆ ਜਿਹੜਾ ਯੁੱਧ ਨਕਸ਼ਾ ਮੁਰਦਾ ਉਹ 'ਚ ਵੀ ਸਹਾਇਤਾ ਮਿਲਦੀ ਹੈ ਕਿਉਂਕਿ ਬੱਚਿਆਂ ਨੂੰ ਖੇਡਾਂ ਬਲ ਉਤਸ਼ਾਹਤ ਕਰਦੇ ਆ ਤਾਂ ਸਰੀਰ ਨਾਲ ਪਿਆਰ ਹੁੰਦਾ ਹੈ ਫਿਰ ਖੇਡਾਂ ਰਹੀਂ ਉਹ ਉੱਪਰ ਵੀ ਜਾ ਸਕਦੇ ਨੇ ਜੇ ਪ੍ਰੋਫੈਸ਼ਨਲ ਲੈਵਲ ਤੇ ਜਾਣਗੇ ਇਸ ਵਕਤ ਤੁਹਾਨੂੰ ਜਾਣ ਕੇ ਖੁਸ਼ੀ ਹੋਊਗੀ ਪੰਜਾਬ ਦੀ ਹਾਕੀ ਦੀ ਟੀਮ ਦੇ ਕੈਪਟਨ ਵੀ ਪੰਜਾਬੀ ਐ ਹਰਮਨਪ੍ਰੀਤ ਪੰਜਾਬ ਦੀ ਭਾਰਤ ਦੀ ਹਾਕੀ ਟੀਮ ਦੇ ਕੈਪਟਨ ਪੰਜਾਬੀ ਐ ਹਰਮਨਪ੍ਰੀਤ ਤੇ ਭਾਰਤ ਦੀ ਮਹਿਲਾ ਕ੍ਰਿਕਟ ਟੀਮ ਦੇ ਕੈਪਟਨ ਮੋਗੇ ਤੋਂ ਉਹ ਵੀ ਪੰਜਾਬਣ ਪੰਜਾਬ ਦੀ ਬਾਸਕਟਬਾਲ ਦੀ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਤੇ ਪੰਜਾਬ ਦੀ ਫੁੱਟਬਾਲ ਟੀਮ ਦਾ ਕੈਪਟਨ ਵੀ ਪੰਜਾਬੀ ਹੈ ਜਾਨੀ ਕਿ ਦੇਸ਼ ਦੀ ਚਾਰ ਵੱਡੀਆਂ ਗੇਮਾਂ ਦੇ ਦੇਸ਼ ਦੇ ਕੈਪਟਨ ਸਾਡੇ ਪੰਜਾਬੀ ਮੁੰਡੇ ਰਪਿੰਦਰ ਤੇ ਨਿਸ਼ਾਨੇਬਾਜ਼ ਸਿਫਤਕੌਰ ਸਮਰਾਓ ਫਰੀਦਕੋਟ ਜ਼ਿਲ੍ਹੇ ਨਾਲ ਸੰਬੰਧਤ ਨੇ ਜਿਹੜੇ ਜਿਨ੍ਹਾਂ ਨੇ ਪੋਡੀਅਮ ਫਿਨਿਸ਼ ਕੀਤਾ ਤੇ ਦੇਸ਼ ਦਾ ਝੰਡਾ ਉੱਚਾ ਲੈ ਕੇ ਜਾ ਰਹੇ ਨੇ ਬਾਕੀ ਬਿਜਲੀ ਦੀ ਗੱਲ ਹੈ ਤੁਹਾਨੂੰ ਪਤਾ ਹੀ ਹੈ 300 ਜੁਨਿਟ ਅਸੀਂ ਆਨਸਰ ਫ੍ਰੀ ਕਰਤਾ ਸੀ ਪਰ ਮੰਥ 600 ਜੁਨਿਟ ਜਾਨੀ ਕਿ 2 ਮਹੀਨੇ ਬਾਅਦ ਬਿਲਾਉਂਦਾ ਹੈ ਇਸ ਵਕਤ ਲਗਭਗ 90% ਪੰਜਾਬ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ ਤੇ ਖੇਤਾਂ ਵਾਲੀ ਜਿਹੜੀ ਬਿਜਲੀ ਹੈ ਉਹ ਪਹਿਲਾਂ 8 ਘੰਟੇ ਮਿਲਦੀ ਸੀ ਉਹ ਵੀ ਟੁੱਟਵੀਂ ਮਿਲਦੀ ਸੀ ਹੁਣ ਦਿਨੇ ਮਿਲਦੀ ਆ 10 ਘੰਟੇ 11 ਘੰਟੇ ਜਦੋਂ ਮਰਜ਼ੀ ਜਾਓ ਮੋਟਰ ਚਲਾ ਲਓ ਨਾਲ-ਨਾਲ ਸਭ ਤੋਂ ਵੱਡੀ ਗੱਲ ਜਿਹੜੀ ਹੋਈ ਹੈ ਜਿਸ ਵੇਲੇ ਅਸੀਂ ਸਰਕਾਰ ਦਾ ਕਾਰਜਪਾਰਸ ਸੰਭਾਲਿਆ ਸੀ 16 ਮਾਰਚ 2022 ਖਟਕੜ ਕਲਾਂ ਵਿਖੇ ਸ਼ੀਦ ਆਜ਼ਮ ਦੇ ਪਿੰਡ ਉਸ ਵੇਲੇ ਪੰਜਾਬ 21% ਨਹਿਰੀ ਪਾਣੀ ਇਸਤੇਮਾਲ ਕਰ ਰਿਆ ਸੀ ਕੱਸੀਆਂ ਰਹੀਂ ਰਜਵਾਹਾਂ ਰਹੀਂ ਸੂਏ ਰਹੀਂ ਤੇ ਸਾਢੇ 3 ਸਾਲਾਂ ਬਾਅਦ ਅਸੀਂ 63% ਤੇ ਪਹੁੰਚ ਗਏ ਹੁਣ ਤੁਸੀਂ ਵੀਡੀਓ ਵੀ ਦੇਖਦੇ ਹੋਵੋਗੇ ਜਆ ਤੁਹਾਡੇ ਪਿੰਡਾਂ ਚ ਵੀ ਪਹੁੰਚ ਗਿਆ ਹੋਊਗਾ ਕਿ ਅਸੀਂ 40 ਸਾਲਾਂ ਬਾਅਦ ਪਾਣੀ ਦੇਖਿਆ ਜੀ ਆ ਕੱਸੀ ਚ ਅਸੀਂ 50 ਸਾਲਾਂ ਬਾਅਦ ਪਾਣੀ ਦੇਖਿਆ ਜੀ ਅਸੀਂ ਆਪਣੇ ਪਾਣੀ ਨੂੰ ਚੈਨਲਾਈਜ਼ ਕਰ ਰਹੇ ਹਾਂ ਨਾਲ ਤਹਿਸੀਲਾਂ ਦਾ ਜਿਹੜਾ ਭ੍ਰਿਸ਼ਟਾਚਾਰ ਹੈ ਉਹਤੇ ਹੁਣ ਕਾਬੂ ਪਾ ਰਹੇ ਹਾਂ ਆਨਲਾਈਨ ਕਰ ਰਹੇ ਹਾਂ ਸਾਰਾ ਕੁਝ ਰਿਸਟਰੀ ਆਪਣੇ ਘਰੇ ਬੈਠ ਕੇ ਲਿਖ ਸਕਦੇ ਹੋ ਜਾਂ ਫਿਰ ਜਾ ਕੇ ਸੇਵਾ ਕੇਂਦਰ ਉੱਥੇ ਤਹਿਸੀਲ ਚ ਉੱਥੋਂ ਲਖਾ ਲਓ ਸਿੰਪਲ ਪੰਜਾਬੀ ਚ ਰਿਸਟਰੀ ਹੈ ਫਰਦ ਆਨਲਾਈਨ ਇੰਤਕਾਲ ਜਾਣਸਾਰ ਹੋ ਜਾਂਦੇ ਨੇ ਤੁਹਾਨੂੰ ਮੋਬਾਈਲ ਤੇ ਟਾਈਮ ਮਿਲ ਜਾਂਦਾ ਵੀ ਸਵੇਰ 3 ਵਜੇ ਤੋਂ ਲੈ ਕੇ 3:30 ਵਜੇ ਤੱਕ ਤੁਸੀਂ ਆ ਜਿਓ ਉਹਨਾਂ 15 ਮਿੰਟਾਂ ਦੇ ਵਿੱਚ ਤੁਹਾਡਾ ਕੰਮ ਜਿਹੜਾ ਤਸਰੀਲਾਂ ਦੇ ਵਿੱਚ ਹੋ ਜਾਊਗਾ ਕੋਈ ਭ੍ਰਿਸ਼ਟਾਚਾਰ ਨਹੀਂ ਕੋਈ ਬੰਦਾ ਪੈਸਾ ਨਹੀਂ ਮੰਗੂਗਾ ਪਹਿਲਾਂ ਸਾਡਾ ਤਸਹਿਲ ਦੇ ਵਿੱਚ ਜਾਨ ਵੇਲੇ ਹੀ ਦਿਲ ਧੜਕਣ ਲੱਗ ਜਾਂਦਾ ਸੀ ਕਿ ਪਤਾ ਨਹੀਂ ਕੀ ਕੀ ਹੋਊਗਾ ਅੰਦਰ ਤੇ ਅੰਦਰ ਨਿੰਬੂ ਵਾਂਗੂ ਨਿਚੋੜ ਲੈਂਦੇ ਸੀਗੇ ਜਿਹੜੇ ਕਰਪਟ ਅਫਸਰ ਸੀਗੇ 2022 ਤੋਂ ਲੈ ਕੇ ਹੁਣ ਤੱਕ 114000 ਕਰੋੜ ਦੀ ਨਿਵੇਸ਼ ਜਿਹੜੀ ਹੈ ਵਪਾਰ ਦੀ ਉਹ ਆਈ ਹੈ ਜਿੱਦਾਂ ਸਾਡੇ 1.4 ਲੱਖ ਦੇ ਲਗਭਗ ਨੌਜਵਾਨ ਮੁੰਡੇ ਕੁੜੀਆਂ ਨੂੰ ਉਹਨਾਂ ਦੀ ਡਿਗਰੀ ਅਮਤਾਬਕ ਕੰਮ ਮਿਲੂਗਾ 24 ਕਮੇਟੀਆਂ ਬਣਾਈਆਂ ਨੇ ਉਦਯੋਗਪਤੀਆਂ ਨੇ ਆਪਣੀਆਂ ਹੀ ਕਿ ਤੁਸੀਂ ਬਣਾਓ 12-12 ਇੱਕ ਕਮੇਟੀ ਦੇ ਵਿੱਚ ਮੈਂਬਰ ਲਓ ਆਪੀ ਚੇਅਰਮੈਨ ਚੁਣੋ ਕੋਈ ਵੀ ਤੁਹਾਡੀ ਸਮੱਸਿਆ ਸਾਨੂੰ ਦੱਸੋ Tata Steel ਵਰਗੀਆਂ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਆਪਣਾ ਦੇਸ਼ ਦਾ ਸੈਕੰਡ ਬਿਗੇਸਟ ਪਲਾਂਟ ਲੁਧਿਆਣੇ ਲਾ ਰਹੇ ਨੇ ਜਮਸ਼ੇਦਪੁਰ ਤੋਂ ਬਾਅਦ ਬਹੁਤ ਵੱਡੀਆਂ-ਵੱਡੀਆਂ ਕੰਪਨੀਆਂ ਇੰਟਰਨੈਸ਼ਨਲ ਕੰਪਨੀਆਂ ਵੀ ਪੰਜਾਬ ਆ ਚਾਰੀਆਂ ਨੇ ਕਿਉਂਕਿ ਮਾਹੌਲ ਠੀਕ ਹੋ ਗਿਆ ਲਾਅ ਐਂਡ ਆਰਡਰ ਠੀਕ ਹੋ ਗਿਆ ਵਪਾਰੀ ਸਭ ਤੋਂ ਪਹਿਲਾਂ ਇਹ ਪੁੱਛਦਾ ਹੈ ਲੋਕਲ ਵਪਾਰੀ ਤੋਂ ਕਿ ਇੱਥੇ ਮਾਹੌਲ ਕਿਵੇਂ ਹੈ ਉਹ ਵਪਾਰੀ ਦੱਸਦਾ ਹੈ ਕਿ ਪਰਮਿਸ਼ਨਾਂ ਸਿੰਗਲ ਵਿੰਡੋ ਤੇ ਮਿਲਣ ਲੱਗੀਆਂ ਕੋਈ ਰਿਸ਼ਵਤ ਨਹੀਂ ਚੱਲਦੀ ਲਾਅ ਐਂਡ ਆਰਡਰ ਬਿਲਕੁਲ ਠੀਕ ਹੈ ਤਾਂ ਫੇਰ ਉਹ ਆ ਕੇ ਆਪਣੀ ਵਪਾਰ ਕਿਸੇ ਵੀ ਪ੍ਰਦੇਸ਼ ਦੇ ਵਿੱਚ ਸ਼ੁਰੂ ਕਰਦਾ ਤੇ ਹੁਣ ਅਗਲਾ ਜਿਹੜਾ ਪ੍ਰਾਪਤੀ ਹੈ ਸੜਕ ਸੁਰੱਖਿਆ ਫੋਰਸ ਤੂੰ ਇਹ ਗੱਡੀਆਂ ਦੇਖਿਆ ਹੋਣੀਆਂ ਸੜਕਾਂ ਤੇ ਖੜੀਆਂ ਪੰਜਾਬ ਦੇ ਵਿੱਚ ਜਦੋਂ ਮੈਂ ਮੈਂਬਰ ਪਾਰਲੀਮੈਂਟ ਸੀ ਮੈਂ ਇੱਕ ਡਾਟਾ ਨਿਕਲਵਾਇਆ 16 ਦੇ ਕਰੀਬ ਬੰਦੇ ਹਰ ਰੋਜ਼ ਇੱਕ ਦਿਨ ਚੋਂ ਦਾ ਸਪੋਰਟ ਮਰਦੇ ਸੀਗੇ ਨੰਬਰ 1 ਸੀ ਪੰਜਾਬ ਐਕਸੀਡੈਂਟ ਦੀਆਂ ਮੌਤਾਂ ਚ 16 ਦਾ ਮਤਲਬ ਹੋ ਗਿਆ 480 ਮਹੀਨੇ ਦੇ 480 ਦਾ ਮਤਲਬ ਹੋ ਗਿਆ ਸਾਲ ਦੇ 5000 ਤੋਂ ਉੱਪਰ ਬੰਦੇ ऑन द स्पॉट ਮਰ ਜਾਂਦੇ ਸੀ ਐਕਸੀਡੈਂਟ ਅਸੀਂ ਐਸਐਸਐਫ ਸੜਕ ਸੁਰੱਖਿਆ ਫੋਰਸ ਬਣਾਈ ਨਵੇਂ ਮੁੰਡੇ ਕੁੜੀਆਂ ਨੂੰ ਟ੍ਰੇਨ ਕੀਤਾ ਉਹਨਾਂ ਨੂੰ ਫਰਸਟ ਏਡ ਦਾ ਸਮਾਨ ਉਹਨਾਂ ਨੂੰ ਕਟਰ ਉਹਨਾਂ ਨੂੰ ਹੋਰ ਐਕਸੀਡੈਂਟ ਵੇਲੇ ਕੰਮ ਆਉਣ ਵਾਲੀਆਂ ਜਿਹੜੇ ਵੀ ਇਕਵਿਪਮੈਂਟ ਦਿੱਤੇ ਤੇ ਮੇਰਾ ਡਾਟਾ ਨਹੀਂ ਹੈਗਾ ਇਹ ਭਾਰਤ ਸਰਕਾਰ ਦੇ ਸੜਕ ਪ੍ਰਵਾਹਨ ਮੰਤਰੀ ਨਿਤਿਨ ਗਡਕਰੀ ਜੀ ਨੇ ਰਾਜ ਸਭਾ ਦੇ ਵਿੱਚ ਬੋਲਿਆ ਕਿ ਦੇਸ਼ ਨੂੰ ਪੰਜਾਬ ਤੋਂ ਸਿੱਖਿਆ ਲੈਣੀ ਚਾਹੀਦੀ ਹੈ 48% ਮੌਤਾਂ ਜਿਹੜੀਆਂ ਉਹ ਘਟ ਗਈਆਂ ਜੀ ਸਿਰਫ ਇੱਕ ਇੱਕ 5000 ਦੀ ਨਫਰੀ ਵਾਲੀ ਪੁਲਿਸ ਬਣਾਉਣ ਨਾਲ